ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਗੱਲ ਕਰਾਂਗੇ ਦਸ਼ਮੇਸ਼ ਪਿਤਾ ਜੀ ਦੇ ਵੀਹਵੇਂ ਹੁਕਮ ਬਾਰੇ। ਭਾਵੇਂ ਇਹ ਵੀਡੀਓ ਆਪਾਂ ਕਾਫੀ ਸਮੇਂ ਬਾਅਦ ਪਾ ਰਹੇ ਹਾਂ, ਕਿਉਂਕਿ ਪਹਿਲਾਂ ਲਗਾਤਾਰ ਆਪਣੀਆਂ ਗੁਰੂ ਸਾਹਿਬ ਜੀ ਦੇ ਬਚਨਾਂ ਦੀਆਂ ਜਿਹੜੇ ਬਵੰਜਾ ਹੁਕਮ ਗੁਰੂ ਸਾਹਿਬ ਜੀ ਨੇ ਕੀਤੇ, ਉਹਨਾਂ ਦੀ ਵੀਡੀਓ ਪਾ ਰਹੇ ਸੀ। ਉੱਨੀ ਵੀਡੀਓ ਤੱਕ ਆਪਾਂ ਲਗਾਤਾਰ ਕੰਟੀਨਿਊ ਪਾਈਆਂ ਤੇ ਉਸ ਤੋਂ ਬਾਅਦ ਥੋੜਾ ਬਿਜ਼ੀ ਹੋਣ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ ਸੀ। ਸੋ ਅੱਜ ਆਪਾਂ ਦੁਬਾਰਾ ਤੋਂ ਫਿਰ ਕੰਟੀਨਿਊ ਕੀਤਾ। ਗੁਰੂ ਸਾਹਿਬ ਜੀ ਦੇ ਬਵੰਜਾ ਹੁਕਮ ਦੀ ਵੀਡੀਓ ਆਪਾਂ ਪਾਵਾਂਗੇ, ਸੰਗਤ ਤੱਕ ਗੁਰੂ ਸਾਹਿਬ ਜੀ ਦੇ ਬਚਨ ਪਹੁੰਚ ਸਕਣ। ਸੋ ਅੱਜ ਅਸੀਂ ਗੱਲ ਕਰਦੇ ਹਾਂ ਗੁਰੂ ਸਾਹਿਬ ਜੀ ਦੇ ਵੀਹਵੇਂ ਹੁਕਮ ਬਾਰੇ। ਸੋ ਵੀਹਵੇਂ ਹੁਕਮ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਨੇ ਕਿ Gurbani ਦੀ katha ਅਤੇ ਕੀਰਤਨ ਰੋਜ਼ ਸੁਣਨਾ ਅਤੇ ਕਰਨਾ। ਸੋ ਜਿਹੜੇ ਗੁਰਮੁਖ ਪਿਆਰੇ gurbani katha ਕਰ ਸਕਦੇ ਆ ਜਾਂ ਕੀਰਤਨ ਕਰ ਸਕਦੇ ਆ, ਉਹ ਕਰਨ, ਤੇ ਜਿਹੜੇ ਕਰ ਨਹੀਂ ਸਕਦੇ ਉਹ ਸੁਣਨ। ਸੋ ਸਾਨੂੰ ਚਾਹੀਦਾ ਕਿ ਰੋਜ਼ਾਨਾ ਜ਼ਿੰਦਗੀ ਦੇ ਵਿੱਚੋਂ ਚਾਹੇ ਅਸੀਂ ਕਥਾ ਲਈ ਦਸ ਮਿੰਟ, ਪੰਦਰਾਂ ਮਿੰਟ ਕੱਢੀਏ ਤੇ ਕੀਰਤਨ ਵੀ ਰੋਜ਼ਾਨਾ ਸਮੇਂ ਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਦਸ ਬਾਰਾਂ ਮਿੰਟ ਹੀ ਅਸੀਂ ਕੱਢੀਏ, ਕਥਾ ਤੇ ਕੀਰਤਨ ਦੋਨੋਂ ਸੁਣੀਏ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਗੁਰੂ ਸਾਹਿਬ ਜੀ ਦਾ ਬਚਨ ਹਰ ਇੱਕ ਗੁਰਸਿੱਖ ਤੱਕ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।